ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਪਰ ਇੱਕ ਮੁੱਦਾ ਬੜਾ ਭਖਿਆ ਵਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਲੈ ਕੇ। ਜਿਹੜੀ ਕੁੜੀ ਬੀਬੀ ਕਮਲ ਕੌਰ ਸੋਸ਼ਲ ਮੀਡੀਆ ਦੇ ਉੱਪਰ ਤੁਹਾਨੂੰ ਪਤਾ ਹੋਵੇ ਕਿੰਨਾ ਮਤਲਬ ਕਹਿ ਲਓ ਡਬਲ ਮੀਨਿੰਗ ਕਿੰਨੀਆਂ ਗੱਲਾਂ ਕਰਦੀ ਸੀ ਬੀਬੀ, ਕਿੰਨਾ ਉਸ ਬੀਬੀ ਨੇ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਦੀ ਮਤਲਬ ਉਹ ਬੀਬੀ ਸ਼ਬਦਾਵਲੀ ਵਰਤਦੀ ਸੀ, ਸਿੱਧੀ ਗੱਲ ਕਹੀ ਜਾਵੇ ਤੇ ਯੂਥ ਨੂੰ ਖਰਾਬ ਕਰਨ ਦੀ ਕੋਸ਼ਿਸ਼ ਪੂਰੀ ਉਹਨਾਂ ਦੀ ਸੀਗੀ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜੋ ਵੀ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਉਸ ਬੀਬੀ ਨੂੰ ਕਤਲ ਕਰ ਦਿੱਤਾ ਗਿਆ, ਤੇ ਉਹਦੇ ਵਿੱਚ ਕਈ ਚਲੋ ਲੋਕ ਸਾਡੇ ਐਸੇ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰ ਰਹੇ ਮਹਿਰੋਂ ਸਾਹਿਬ ਦਾ। ਉਹਨਾਂ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਵਿਰੋਧ ਕਰਨ ਤੋਂ ਪਹਿਲਾਂ ਆਪਣੀ ਜ਼ਮੀਰ ਜਗਾਓ, ਕਿਉਂਕਿ ਬਿਲਕੁਲ ਜੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਮ ਕੀਤਾ ਵਾ, ਉਹ ਕੰਮ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਵਾਲਾ ਉਹ ਕੰਮ ਕਰਕੇ ਵਿਖਾਇਆ ਵਾ। ਜਿੱਦਾਂ ਸ਼੍ਰੀ ਦਰਬਾਰ ਸਾਹਿਬ ਮੱਸਾ ਰੰਗੜ ਇੱਕ ਸਮੇਂ 'ਤੇ ਜੋ ਕੰਮ ਕਰਿਆ ਕਰਦਾ ਸੀ, ਫਿਰ ਬਾਅਦ ਵਿੱਚ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਜੋ ਕੰਮ ਕੀਤਾ, ਉਹ ਕੰਮ ਡਿਟੋ ਅੱਜ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਰ ਰਹੇ ਆ। ਤੇ ਮੈਂ ਕਹਿੰਦਾ ਵੀ ਜੇਕਰ ਸਾਥ ਨਹੀਂ ਆਪਾਂ ਦੇ ਸਕਦੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ, ਤੇ ਮੈਂ ਕਹਿੰਦਾ ਵੀ ਤੁਸੀਂ ਇੱਦਾਂ ਜਿਹੜੇ ਹੇਟ ਕਰਕੇ ਵੀ ਵੇਖੋ ਜੀ ਮਾੜਾ ਕਰਤਾ, ਕਈ ਲੋਕੀ ਇਹ ਕਹਿ ਰਹੇ ਵੇਖੋ ਜੀ ਸਮਝਾਉਣਾ ਚਾਹੀਦਾ ਸੀ। ਮੈਂ ਉਹਨਾਂ ਲੋਕਾਂ ਨੂੰ, ਉਹਨਾਂ ਭਰਾਵਾਂ ਨੂੰ ਬੇਨਤੀ ਕਰਾਂ ਕਿ ਪਹਿਲਾਂ ਇੱਕ ਵਾਰੀ ਸਮਝਾ ਕੇ ਵੇਖਿਆ ਵਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਮਝਾ ਕੇ ਵੇਖਿਆ ਵਾ, ਲੇਕਿਨ ਜਦੋਂ ਇਹ ਲੋਕ ਲਾਤੋਂ ਕੇ ਭੂਤ ਜਿੱਦਾਂ ਕਹਿੰਦੇ ਕਿ ਬਾਤੋਂ ਸੇ ਨਹੀਂ ਮਾਨਤੇ, ਜਦੋਂ ਇਹ ਲੋਕ ਆਪਣੀ ਔਕਾਤ ਵਿਖਾਉਂਦੇ ਆ ਤੇ ਫਿਰ ਖਾਲਸਾ ਪੰਥ ਉੱਥੇ ਜਦੋਂ ਐਕਸ਼ਨ ਲੈਂਦਾ ਵਾ ਤੇ ਫਿਰ ਪਿੱਟਿਆ ਨਾ ਕਰੋ। ਇਹ ਗੱਲ ਕੋਈ ਪਹਿਲੀ ਵਾਰ ਨਹੀਂ ਆ, ਅੱਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਨੇ ਬੜੇ ਮੁੱਦੇ ਐਸੇ ਆ ਜਿਹੜੇ ਕੌਮ ਦੇ ਵਿੱਚ ਹੱਕ ਦੇ ਵਿੱਚ ਚੁੱਕੇ ਆ। ਜਿੱਦਾਂ ਚਰਨ ਘਾਟ ਵਾਲਾ ਬਾਬਾ ਬਲਜਿੰਦਰ ਸਿੰਘ ਨਾਨਕਸਰੀਆਂ ਦਾ, ਗੁਰੂ ਦੀ ਹਜ਼ੂਰੀ ਦੇ ਵਿੱਚ ਉਹ ਬਲਾਤਕਾਰ ਕਰਦਾ ਸੀ, ਕੁਕਰਮ ਕਰਦਾ ਸੀ। ਚਲੋ ਵਿਸ਼ਾ ਇਹ ਨਹੀਂ ਸੀ ਵੀ ਜੋ ਹੁੰਦਾ ਸਹਿਮਤੀ ਨਾਲ ਹੁੰਦਾ ਸੀ ਜਾਂ ਜੋ ਹੁੰਦਾ ਉਹਨਾਂ ਦੀ ਜ਼ਬਰਦਸਤੀ ਰੇਪ ਹੀ ਸਹਿਮਤੀ ਨਾਲ, ਉਹ ਮੈਟਰ ਨਹੀਂ ਹੈ। ਮੈਟਰ ਇਹ ਆ ਵੀ ਜੋ ਹੁੰਦਾ ਹੀ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੀ, ਤੇ ਜਾਂ ਕਹਿ ਲਓ ਜਿਹਦੇ ਵਿੱਚ ਜੋ ਜਿਹਦੇ ਵੱਲੋਂ ਹੁੰਦਾ ਸੀ ਉਹ ਹੁੰਦਾ ਉਹਦੇ ਵੱਲੋਂ ਜਿਹੜਾ ਸੰਤ ਆਪਣੇ ਆਪ ਨੂੰ ਕਹਾ ਰਿਹਾ ਸੀ, ਇਹ ਮੈਟਰ ਸੀਗਾ। ਫਿਰ ਵੀਡੀਓ ਵਾਇਰਲ ਹੋਈਆਂ, ਉਹ ਦਾਗ ਉੱਥੇ ਇਕੱਲੇ ਚਰਨ ਘਾਟ ਵਾਲੇ ਨੂੰ ਲੱਗਾ, ਉਹਦੇ ਕਰਕੇ ਕੌਮ ਬਦਨਾਮ ਹੋਈ। ਵਿਸ਼ਾ ਇਹ ਨਿੱਕੇ ਨਿੱਕੇ ਬੱਚਿਆਂ ਨਾਲ ਜੱਸੀ ਬਾਬੇ ਵਰਗੇ ਕੁਕਰਮ ਕਰਦੇ ਰਹੇ। ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਨੇ ਉਦੋਂ ਆਵਾਜ਼ ਉਠਾਈ। ਚਲੋ ਭਾਈ ਮਹਿਰੋਂ ਦੇ ਵੀ ਉਸ ਸਮੇਂ ਜਥੇਬੰਦੀਆਂ ਨੇ ਕਈ ਰੌਲੇ ਰੱਪੇ ਕੀਤੇ, ਸੰਪਰਦਾਵਾਂ ਦੇ ਮੁਖੀਆਂ ਨੇ, ਦਲਾਂ ਪੰਥਾਂ ਦੇ ਮੁਖੀਆਂ ਨੇ ਕਾਫੀ ਰੌਲੇ ਰੱਪੇ ਕੀਤੇ, ਪਰ ਮੈਂ ਕਹਿੰਦਾ ਜਿਗਰਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਕਿ ਜਿਹੜੇ ਡਟੇ ਰਹੇ ਉਸ ਸਮੇਂ। ਨਹੀਂ ਤੇ ਕੋਈ ਮਾੜਾ ਬੰਦਾ ਹੁੰਦਾ ਉਸ ਸਮੇਂ ਵੀ, ਤਾਂ ਮੈਂ ਕਹਿੰਦਾ ਕਿ ਉਸ ਸਮੇਂ ਉਹ ਬੰਦਾ ਕੋਈ ਵੀ ਜੇ ਮਾੜਾ ਬੰਦਾ ਹੁੰਦਾ ਤਾਂ ਉਹ ਡਰ ਸਕਦਾ ਸੀ, ਪਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨਹੀਂ ਡਰੇ। ਚਲੋ ਬੜੀ ਉਹਨਾਂ ਦੀ ਸ਼ਲਾਘਾ ਵਾ। ਪਰ ਮੈਂ ਇੱਥੇ ਲੋਕਾਂ ਨੂੰ ਵੀ ਬੇਨਤੀ, ਆਪਣੀਆਂ ਸਿੱਖ ਸੰਗਤਾਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਜੇਕਰ ਸਾਥ ਦਿਓ ਜਿੰਨਾ ਦਿੱਤਾ ਜਾਂਦਾ ਵਾ, ਅਸੀਂ ਸਾਥ ਦੇਣ ਜੋਗੇ ਨਹੀਂ, ਮਾਫ ਕਰਿਓ ਅੱਜ ਹੈਗੇ, ਅਸੀਂ ਲੱਤਾਂ ਖਿੱਚਣ ਜੋਗੇ ਹਾਂ। ਦੀਪਿਕਾ ਲੁਥਰਾ, ਚਲੋ ਆਪਾਂ ਉਹਦੀ ਵੀ ਗੱਲ ਕਰ ਲਈਏ। ਦੀਪਿਕਾ ਲੁਥਰਾ ਕਿੰਨੀ ਉਹਦੇ ਵਿੱਚ ਜਿਵੇਂ ਦਵਾਈਆਂ ਦੀ ਪ੍ਰਮੋਸ਼ਨ ਕਰਦੀ ਸੀ। ਚਲੋ ਆਹ ਗੱਲਾਂ ਮੈਨੂੰ ਕਰਨੀਆਂ ਮੈਨੂੰ ਵੀ ਨਹੀਂ ਚਾਹੀਦੀਆਂ ਚਲੋ, ਪਰ ਕਿਵੇਂ ਉਹ ਆਪਣੀਆਂ ਵੀਡੀਓ ਦੇ ਵਿੱਚ ਦਵਾਈਆਂ ਦੀ ਪ੍ਰਮੋਸ਼ਨ ਕਰਦੀ ਸੀ, ਐਂ ਹੋ ਜਾਏਗਾ ਜਾਂ ਉਹ ਹੋ ਜਾਏਗਾ, ਜੇ ਇਸ ਚੀਜ਼ ਦੀ ਪ੍ਰੋਬਲਮ ਉਸ ਚੀਜ਼ ਦੀ। ਮੈਂ ਬੇਨਤੀ ਕਰਾਂ ਵੀ ਜੇਕਰ ਇਹੋ ਜਿਹੀਆਂ ਗੱਲਾਂ ਉਹ ਬੀਬੀ ਕਰ ਰਹੀ ਆ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਬਚਨ ਉਹੀ ਕੀਤਾ ਹੈਗਾ ਵੀ ਜਿੱਦਾਂ ਉਹ ਬੀਬੀ ਦਵਾਈਆਂ ਦੀ ਪ੍ਰਮੋਸ਼ਨ ਕਰਦੀ ਆ, ਉਹ ਸਭ ਦਵਾਈਆਂ ਖਾ ਕੇ ਉਹੋ ਜਿਹੀਆਂ, ਤੇ ਬੱਚੇ ਅੱਜ ਕੱਲ੍ਹ ਦੇ ਕੋਈ ਮੰਦੇ ਕੁਕਰਮ ਨਾ ਕਰਨਗੇ। ਸਵਾਲ ਸੀਗਾ ਕਿ ਜੇਕਰ ਬੀਬੀ ਉਹ ਜਿੱਦਾਂ ਦਵਾਈਆਂ ਦੀ ਪ੍ਰਮੋਸ਼ਨ ਕਰ ਰਹੀ ਆ ਵੀ ਇਹਨੂੰ ਦਵਾਈ ਨੂੰ ਖਾਓ, ਇੱਦਾਂ ਹੋ ਜਾਊ ਉੱਦਾਂ, ਬੇਨਤੀ ਕਰਾਂ ਵੀ ਉਹ ਜਦੋਂ ਬੱਚੇ ਵੇਖਣਗੇ ਉਸ ਚੀਜ਼ ਨੂੰ ਤੇ ਉਦੋਂ ਲੱਗਦਾ ਨਹੀਂ ਵੀ ਯੂਥ ਦੇ ਉੱਪਰ ਕੁਝ ਗਲਤ ਅਸਰ ਪਊਗਾ? ਉਦੋਂ ਬੱਚੇ ਕੁਕਰਮ ਇਹੋ ਜਿਹੇ ਕਰਨਗੇ, ਉਦੋਂ ਬੱਚੇ ਵੀ ਇਹੋ ਜਿਹੇ ਮੰਦੇ ਬਣਨਗੇ, ਮਾੜੇ ਬਣਨਗੇ, ਇਹੋ ਜਿਹੀਆਂ ਦਵਾਈਆਂ ਜਦੋਂ ਬੱਚੇ ਘਰਦਿਆਂ ਤੋਂ ਚੋਰੀ ਆਰਡਰ ਕਰਨਗੇ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਚਲੋ ਉਹਨੂੰ ਵੀ ਪਿਆਰ ਦੇ ਨਾਲ ਬੇਨਤੀ ਕੀਤੀ, ਫਿਰ ਉਸ ਬੀਬੀ ਨੇ ਗੱਲ ਵੇਖੋ ਤੁਸੀਂ ਕਿਵੇਂ ਦੀ ਕੀਤੀ ਵੀ ਵੇਖੋ ਮੈਨੂੰ ਖਤਰਾ ਬਣ ਗਿਆ। ਵੇਖੋ ਭੈਣ ਤੋਂ ਸਿਵਾ ਭਾਈ ਅੰਮ੍ਰਿਤਪਾਲ ਸਿੰਘ ਨੇ ਉਦੋਂ ਗੱਲ ਨਹੀਂ ਕੀਤੀ, ਭੈਣ ਕਹਿ ਕੇ ਗੱਲ ਕੀਤੀ। ਬੀਬੀ ਦੀਪਿਕਾ ਲੁਥਰਾ ਦਾ ਸਿਰ ਨੰਗਾ ਸੀ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣਾ ਨੀਲਾ ਕੱਪੜਾ ਦੇ ਕੇ ਉਹਨਾਂ ਨੂੰ, ਆਪਣਾ ਕਮਰ ਕੱਸਾ ਦੇ ਕੇ ਤੇ ਦੀਪਿਕਾ ਲੁਥਰਾ ਸਿਰ ਤੇ ਦਿੱਤਾ ਵੀ ਬੀਬੀ ਸਿਰ ਢੱਕੋ, ਤੁਸੀਂ ਸਾਡੇ ਭੈਣ ਜੀ। ਭੈਣ ਤੋਂ ਸਿਵਾ ਗੱਲ ਨਹੀਂ ਕੀਤੀ। ਪਰ ਉਸ ਬੀਬੀ ਨੇ ਬਾਹਰ ਆ ਕੇ ਮੀਡੀਆ ਦੇ ਵਿੱਚ ਹੁਣ ਵੀ ਤੁਸੀਂ ਵੇਖ ਲਓ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ, ਉਹਨਾਂ ਨੇ ਬਿਆਨ ਕਿਵੇਂ ਦਿੱਤੇ ਆ। ਕੋਈ ਵੀ ਬੰਦਾ, ਮੈਂ ਕਹਿੰਦਾ ਕੋਈ ਵੀ ਬੰਦਾ ਵਾ, ਜੇਕਰ ਉਹ ਇੱਦਾਂ ਦੀ ਕੋਈ ਅਸ਼ਲੀਲਤਾ ਨੂੰ ਪ੍ਰਮੋਟ ਕਰਦਾ ਵਾ, ਕੋਈ ਗਾਲਾਂ ਕੱਢਦਾ ਵਾ, ਉਹ ਬੰਦਾ ਕਿਤੇ ਨਾ ਕਿਤੇ ਉਹ ਬੰਦਾ ਬਹੁਤ ਜ਼ਿਆਦਾ ਕੰਮ ਮਾੜੇ ਆ। ਕਿਉਂਕਿ ਮੰਨ ਲਓ ਗਾਲਾਂ ਬੱਚੇ ਸੁਣਨਗੇ, ਕੀ ਸੇਧ ਲੈਣਗੇ? ਹੁਣ ਗਾਲਾਂ ਕੱਢਣ ਵਾਲੇ ਸੋਸ਼ਲ ਮੀਡੀਆ 'ਤੇ ਗਾਲਾਂ ਕੱਢਤੀਆਂ, ਵੀਡੀਓ ਬਣਾ ਕੇ ਪਾਤੀ, ਪਬਲਿਸਿਟੀ ਲੈ ਲਈ, ਰੀਚ ਵਧਾ ਲਈ। ਪਰ ਸਵਾਲ ਹੈ ਵੀ ਜਦੋਂ ਉਹ ਬੱਚੇ ਉਹਦੀ ਗਾਲਾਂ ਸੁਣਨਗੇ ਤੇ ਬੱਚੇ ਗਾਲਾਂ ਸੁਣ ਕੇ ਜਦੋਂ ਬਾਹਰ ਜਾ ਕੇ ਲੋਕਾਂ ਨੂੰ ਕਿਤੇ ਆਂਢ ਗੁਆਂਢ 'ਚ ਕਿਸੇ ਨੂੰ ਗਾਲ ਕੱਢਤੀ ਤੇ ਬੱਚਿਆਂ ਦੇ ਚਪੇੜਾਂ ਮਾਰਨਗੇ ਆਂਢੀ ਗੁਆਂਢੀ ਕੰਨਾਂ ਤੱਕ ਨਾ ਮਾਰਨਗੇ? ਗੱਲ ਨੂੰ ਸੁੱਟਿਓ ਨਾ ਮੇਰੀ ਨੂੰ, ਸੋਚਿਓ ਵਿਚਾਰਿਓ ਉਸ ਗੱਲ ਨੂੰ।
ਮੇਰੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰ ਸਿੱਖ ਸੰਗਤਾਂ ਨੂੰ, ਕਿ ਭਾਈ ਜੇਕਰ ਪ੍ਰਮੋਟ ਕਰਨਾ ਵਾ, ਉਸ ਬੰਦੇ ਨੂੰ ਪ੍ਰਮੋਟ ਕਰੋ ਜਿਹੜਾ ਬੰਦਾ ਕੋਈ ਚੰਗੀ ਚੀਜ਼ ਨੂੰ ਆਪਣੇ ਪੇਜ ਤੇ, ਚੈਨਲ ਤੇ ਪਾਉਂਦਾ ਵਾ। ਪ੍ਰਮੋਟ ਕਰਨਾ ਉਸ ਨੂੰ ਕਰੋ। ਪਰ ਮਾਫ ਕਰਨਾ, ਜੇ ਪ੍ਰਮੋਟ ਪਤਾ ਕਿਹਨੂੰ ਕਰਦੇ ਆ? ਆ ਗੰਦ ਬਕਣ ਵਾਲਿਆਂ ਨੂੰ। ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਇਹੋ ਜਿਹੇ ਘਟੀਆ ਬੰਦੇ ਦਾ, ਮਾਫ ਕਰਨਾ, ਸੁੱਖ ਰਤੀਏ ਵਰਗੇ ਨੂੰ ਆਪਾਂ ਪ੍ਰਮੋਟ ਕਰਦੇ ਆ। ਮੇਰੀ ਬੇਨਤੀ ਹੈ, ਉਹਨਾਂ ਨੂੰ ਪ੍ਰਮੋਟ ਕਰਨ ਤੋਂ ਚੰਗਾ ਵਾ ਆਪਣੇ ਕੌਮ ਦੇ ਵਿਦਵਾਨਾਂ ਨੂੰ ਪ੍ਰਮੋਟ ਕਰੋ। ਉਹੋ ਜਿਹੇ ਘਟੀਆ ਬੰਦਿਆਂ ਨੂੰ ਪ੍ਰਮੋਟ ਕਰਨ ਤੋਂ ਚੰਗਾ ਵਾ, ਆ ਕੁੱਲੜ ਪੀਜੇ ਵਰਗਿਆਂ ਨੂੰ ਪ੍ਰਮੋਟ ਕਰਨ ਤੋਂ ਚੰਗਾ ਵਾ, ਜਾਂ ਜਿੰਨੇ ਵੀ ਹੋਰ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਆ ਉਹਨਾਂ ਨੂੰ ਪ੍ਰਮੋਟ ਕਰਨ ਤੋਂ ਚੰਗਾ ਵਾ ਆਪਣੇ ਕੌਮ ਦੇ ਵਿਦਵਾਨਾਂ ਨੂੰ ਪ੍ਰਮੋਟ ਕਰੋ, ਤਾਂ ਜੋ ਸਿੱਖੀ ਦਾ ਪ੍ਰਚਾਰ ਕਰਨ। ਮੈਂ ਇੱਥੇ ਇਹ ਨਹੀਂ ਕਹਿੰਦਾ ਵੀ ਤੁਸੀਂ ਮੈਨੂੰ ਸਬਸਕ੍ਰਾਈਬ ਕਰ ਲਓ, ਤੁਹਾਡੀ ਮਰਜ਼ੀ ਆ ਉਹ, ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਗੰਦ ਨੂੰ ਪ੍ਰਮੋਟ ਨਾ ਕਰੋ। ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗ ਜਾਓ, ਮੈਂ ਨਹੀਂ ਕਹਿੰਦਾ ਵੀ ਮੇਰੀ ਪਬਲਿਸਿਟੀ ਵਧਾ ਦਿਓ ਨਾ, ਪਰ ਮੈਂ ਹੱਥ ਜੋੜ ਕੇ ਤਰਲਾ ਇੱਕ ਫਿਰ ਤੁਹਾਡੇ ਗਾੜੀ ਮਾਰਾਂਗਾ ਕਿ ਗੰਦ ਨੂੰ ਪ੍ਰਮੋਟ ਨਾ ਭਾਈ ਕਰੋ। ਬੀਬੀ ਕਮਲਜੀਤ ਕੌਰ ਉਹਦਾ ਨਾਂ ਸੀ ਸ਼ਾਇਦ, ਬੀਬੀ ਕਮਲ ਕੌਰ, ਕਿੰਨੀਆਂ ਉਸ ਬੀਬੀ ਨੇ ਪਿਛਲੇ ਦਿਨੀ ਵੀਡੀਓ ਪਾਈਆਂ। ਤੇ ਮੈਂ ਕਹਿੰਦਾ ਵੀ ਜੇਕਰ ਉਹਨੂੰ ਬੀਬੀ ਨੂੰ ਮਾਰ ਵੀ ਦਿੱਤਾ, ਕਤਲ ਵੀ ਕਰਤਾ, ਗੰਦ ਹੀ ਮੁੱਕਿਆ ਵਾ, ਸਗੋਂ ਕੋਈ ਬਹੁਤਾ ਮਾੜਾ ਕੰਮ ਨਹੀਂ ਹੋਇਆ। ਤੇ ਮੇਰੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਾਸਟ ਤੇ ਇੱਕੋ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਸਾਡੇ ਅਗਾੜੀ ਲੱਗ ਕੇ ਤੁਰੇ ਆ, ਸਾਨੂੰ ਵੀ ਉਹਨਾਂ ਦੇ ਮਗਰ ਸਾਥ ਦੇਣਾ ਚਾਹੀਦਾ ਵਾ। ਕਿਉਂਕਿ ਚਲੋ ਇੱਕ ਗੱਲ ਤੇ ਗੁੱਸਾ ਨਾ ਮੇਰੀ ਗੱਲ ਦਾ ਹੁਣ ਜੇ ਤੁਸੀਂ ਕਰਿਓ, ਸਾਡੀ ਅੱਜ ਆਦਤ ਪਤਾ ਕੀ ਬਣ ਚੁੱਕੀ ਹੈ, ਅਸੀਂ ਡਾਇਰੈਕਟ ਅਗਾੜੀ ਲੱਗ ਕੇ ਨਹੀਂ ਚੱਲਣਾ ਚਾਹੁੰਦੇ, ਅਸੀਂ ਦੂਜੇ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣਾ ਚਾਹੁੰਦੇ ਹਾਂ। ਤੇ ਜੇ ਮੋਢਾ ਭਾਈ ਅੰਮ੍ਰਿਤਪਾਲ ਸਿੰਘ ਨੇ ਅਗਾੜੀ ਕੀਤਾ ਵਾ, ਤੇ ਚਲੋ ਮੇਰੀ ਬੇਨਤੀ ਹੈ ਵੀ ਆਪਾਂ ਉਹਨਾਂ ਦਾ ਸਾਥ ਦੇਈਏ ਮਹਿਰੋਂ ਸਾਹਿਬ ਦਾ। ਦੂਜੀ ਮੇਰੀ ਬੇਨਤੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਹੋਰ ਆ ਕਿ ਭਾਈ ਸਾਹਿਬ ਜੀ, ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਤੁਸੀਂ ਬੜੇ ਸੋਹਣੇ ਮੁੱਦੇ ਕੌਮ ਦੇ ਵਿੱਚ ਚੁੱਕਦੇ ਹੋ, ਸਿੱਖੀ ਦੀ ਤੁਸੀਂ ਗੱਲ ਕਰਦੇ ਹੋ। ਮੇਰੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇੱਕ ਹੋਰ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਸਾਡੇ ਵੱਡੇ ਆ, ਮੇਰੀ ਉਹਨਾਂ ਨੂੰ ਬੇਨਤੀ ਆ ਵੀ ਥੋੜ੍ਹਾ ਜਿਹਾ ਐਕਸ਼ਨ ਉਹੋ ਜਿਹੇ ਨਿਹੰਗਾਂ ਦੇ ਵੱਲ ਵੀ ਲਿਆ ਜਾਵੇ ਜਿਹੜੇ ਨਿਹੰਗ ਬਾਣੇ ਦੇ ਵਿੱਚ ਆ ਤੇ ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਤੋਂ, ਗੰਦੀਆਂ ਗਾਲਾਂ ਤੋਂ ਸਿਵਾ ਉਹ ਬੰਦੇ ਗੱਲ ਨਹੀਂ ਕਰਦੇ। ਮੇਰੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੇਨਤੀ ਆ ਵੀ ਉਹਨਾਂ ਵੱਲ ਵੀ ਥੋੜ੍ਹਾ ਜਿਹਾ ਸ਼ਿਕੰਜਾ ਕੱਸੀਏ। ਜਿਹੜੇ ਪਿਛਲੇ ਦਿਨਾਂ ਦੇ ਵਿੱਚ ਇੱਕ ਨਿਹੰਗ ਸਿੰਘ ਦੀ ਵੀਡੀਓ ਵਾਇਰਲ ਹੋਈ, ਚਲੋ ਮੈਂ ਨਾਂ ਨਹੀਂ ਉਸਦਾ ਲੈਣਾ, ਤੁਸੀਂ ਸਮਝਦਾਰ ਜੇ, ਉਹ ਕਿੰਨੀਆਂ ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਕੱਢਦਾ ਵਾ। ਮੇਰੀ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਸਾਡੇ ਸਤਿਕਾਰਯੋਗ ਮੇਰੇ ਵੱਡੇ ਭਰਾ ਵਾ, ਉਹਨਾਂ ਨੂੰ ਬੇਨਤੀ ਵੀ ਥੋੜ੍ਹਾ ਜਿਹਾ ਇਹੋ ਜਿਹੇ ਬੰਦਿਆਂ ਵੱਲ ਵੀ ਸ਼ਿਕੰਜਾ ਕੱਸੋ। ਇਹ ਮੇਰੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਬੇਨਤੀ ਆ। ਬਾਕੀ ਮੈਂ ਸਿੱਖ ਕੌਮ ਨੂੰ ਬੇਨਤੀ ਕਰਦਾ ਵਾਂ, ਵੀਡੀਓ ਆਪਾਂ ਬਹੁਤੀ ਲੰਮੀ ਨਹੀਂ ਕਰਨੀ। ਮੇਰੀ ਸਿੱਖ ਕੌਮ ਨੂੰ ਬੇਨਤੀ ਆ ਕਿ ਭਾਈ ਜਿਹੜਾ ਵੀ ਕੋਈ ਬੰਦਾ ਮਾੜੀ ਚੀਜ਼ ਨੂੰ ਪ੍ਰਮੋਟ ਕਰਦਾ ਵਾ, ਉਹਨੂੰ ਫੋਲੋ ਨਾ ਕਰੋ।
ਉਹ ਤੇ ਚਲੋ ਮੈਂ ਫਿਰ ਵੀ ਸਿੱਖਾਂ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ ਕਰਦਾ ਵਾਂ ਵੀ ਭਾਵੇਂ ਉਹ ਬੀਬੀ ਦੇ ਫੋਲੋਵਰ ਜਿੰਨੇ ਮਰਜ਼ੀ 4 ਲੱਖ ਪਲੱਸ, 450, 4.5 ਲੱਖ ਪਲੱਸ ਜਿੰਨੇ ਫੋਲੋਵਰ ਸੀਗੇ। ਕਮਾਲ ਦੀ ਗੱਲ ਇਹ ਆ ਕਿ ਜਦੋਂ ਉਹ ਬੀਬੀ ਮਰੀ ਤੇ ਮਰੀ ਦੇ ਮਗਰ ਕੋਈ ਨਹੀਂ ਗਿਆ। ਬੜੀ ਫਿਰ ਵੀ ਜਦੋਂ ਇਹ ਗੱਲ ਅਸੀਂ ਸੁਣੀ, ਬੜਾ ਵਧੀਆ ਲੱਗਾ। ਮੇਰੀ ਬੇਨਤੀ ਹੈ ਕਿ ਪ੍ਰਮੋਟ ਕਰਨਾ ਉਹਨਾਂ ਨੂੰ ਪ੍ਰਮੋਟ ਕਰੋ ਜਿਹੜੇ ਬੰਦੇ ਚੰਗੀ ਗੱਲ ਕਰਦੇ ਆ, ਮਾੜੇ ਨੂੰ ਪ੍ਰਮੋਟ ਨਾ ਕਰੋ। ਮੈਂ ਕੁਝ ਗਲਤ ਬੋਲ ਗਿਆ ਵਾਂ ਕਿਉਂਕਿ ਗਲਾ ਸਾਥ ਨਹੀਂ ਦੇ ਰਿਹਾ, ਚੰਗੀ ਤਰ੍ਹਾਂ ਬੋਲਿਆ ਨਹੀਂ ਜਾ ਰਿਹਾ। ਮੈਂ ਕੁਝ ਗਲਤ ਬੋਲਿਆ ਹੋਵੇ, ਖਿਮਾ ਦਾ ਜਾਚਕ ਹਾਂ। ਫਤਿਹ ਦੇ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।